ਪ੍ਰਸ਼ਾਸਨ ਮੁਰਦਾਬਾਦ, ਪੁਲਿਸ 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 ਪ੍ਰਸ਼ਾਸਨ ਮੁਰਦਾਬਾਦ, punjab ਸਰਕਾਰ ਮੁਰਦਾਬਾਦ, punjab ਸਰਕਾਰ ਮੁਰਦਾਬਾਦ, punjab ਪੁਲਿਸ ਪ੍ਰਸ਼ਾਸਨ ਧੱਕੇ ਸ਼ਾਹੀ ਨਹੀਂ ਹੋਣ ਦਿਆਂਗੇ, ਨਜਾਇਜ਼ ਕਬਜ਼ੇ ਨਹੀਂ ਹੋਣ ਦਿਆਂਗੇ, ਧੱਕੇ ਸ਼ਾਹੀ ਨਹੀਂ ਹੋਣ ਦਿਆਂਗੇ। ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਧੱਕੇ ਸ਼ਾਹੀ ਨਹੀਂ ਹੋਣ ਦਿਆਂਗੇ।
ਆਪਣਾ ਵਿੱਕੀ ਜੀ, ਇਹ ਧਰਨਾ ਜਿਹੜਾ ਲਾਇਆ ਤੁਸੀਂ, ਇਹਦਾ ਕੀ ਕਾਰਨ ਆ, ਮਾੜਾ ਜਿਹਾ ਦੱਸੋ।
ਕਾਰਨ ਬੱਲੂ ਬਈ, ਮਤਲਬ ਪੰਜ ਚਾਰ ਮਹੀਨੇ ਤੁਹਾਨੂੰ ਪਹਿਲਾਂ ਹੀ ਆਪਾਂ ਗੱਲ ਚੱਲਦੀ, ਚਾਰ ਪੰਜ ਮਹੀਨੇ ਪਹਿਲਾਂ ਆਪਾਂ ਨਿਸ਼ਾਨਦੇਹੀ ਕਰਾਈ ਸੀਗੀ ਵੀਡੀਓ ਦੇ ਮਨਜ਼ੂਰੀ ਲੈ ਕੇ।
ਹਾਂਜੀ ਹਾਂਜੀ
ਚਲੋ ਉਹ ਅਸੀਂ ਰਸਤਾ ਕਢਾ ਲਿਆ, ਨਿਸ਼ਾਨਦੇਹੀ ਹੋ ਗਈ, ਉਹਦੇ ਮਿੱਟੀ ਮੁੱਟੀ ਪਾ ਕੇ ਅਸੀਂ ਰਸਤਾ ਬਣਾ ਲਿਆ ਸੀ ਪਾ- ਪਾਣੀ ਲਿਆਉਣ ਵਾਸਤੇ, ਵੀ ਆਪਣੇ ਦੋ ਪੱਤੀਆਂ ਦੇ ਵਿੱਚ ਪਾਣੀ ਨਹੀਂ ਗਿਆ ਤੀਹ ਪੈਂਤੀ ਸਾਲਾਂ ਤੋਂ।
ਹਾਂਜੀ
ਉਹ ਮਗਰ ਇੱਕ ਦੋ ਪਰਿਵਾਰ ਆ ਜਿਹੜੇ ਉਹੀ ਉਹ ਪਾਣੀ ਨੂੰ ਵਰਤੀ ਜਾਂਦੇ ਆ।
ਠੀਕ ਹੈ ਜੀ। ਹਾਂਜੀ।
ਉਹਦੇ ਵਿੱਚ ਉਹ ਅਸੀਂ ਡੀਸੀ ਨੂੰ ਵੀ ਮੰਗ ਪੱਤਰ ਦਿੱਤੇ, ਸਾਰੇ ਐਮਐਲਏ ਸਾਹਿਬ ਕੋਲ ਵੀ ਕਈ ਵਾਰੀ ਅਸੀਂ ਜਾ ਕੇ ਰੱਖਦੇ ਵੀ ਆਹ ਮੁੱਦਾ ਵੀ ਸਾਡਾ ਆ ਰਿਹਾ, ਵੀ ਸਾਨੂੰ ਪਾਣੀ ਦਾ ਹੱਲ ਦਿਓ।
ਚੌੜਾ ਇਹ ਤਿੰਨ ਪੰਚਾਇਤਾਂ ਦਾ ਸਾਂਝਾ ਖਾਲ ਹੈ ਇਹ, ਤੇ ਉਹ ਉਹਦੇ ਤੇ ਲੋਕਾਂ ਦਾ ਨਜਾਇਜ਼ ਕਬਜ਼ਾ ਕੀਤਾ
ਜੀ। ਜੀ ਜੀ
ਚੱਕ ਕੇ ਉੱਥੇ ਸਾਡਾ ਟਰੈਕਟਰ ਵੀ ਲੈ ਗਏ ਤੇ ਬੰਦਾ ਵੀ ਚੱਕਿਆ।
ਹੋਇਆ ਸੀਗਾ ਤੇ ਉਹ ਸਾਢੇ ਤੇਰਾਂ।
ਜੀ।
ਇਹ ਕਾਹਦੇ ਖਾਤਰ ਚੱਕਿਆ? ਸਾਨੂੰ ਆ ਕੇ ਸਾਡੇ ਨਾਲ ਗੱਲ ਕਰਨ ਤੇ
ਉਹਨਾਂ ਨੂੰ ਕੋਈ ਵੀ ਰੋਟੀ ਪਾਣੀ ਲੋੜ ਹੁੰਦੀ ਆ, ਅਸੀਂ ਪੰਜਾਹ ਕੁ ਬੰਦਿਆਂ ਦਾ ਰੋਟੀ ਦਾ ਇੱਥੇ ਪ੍ਰਬੰਧ ਕਰਦੇ।
ਪ੍ਰਸ਼ਾਸਨ ਤੋਂ ਜੀ ਜੀ।
ਮੰਗ ਤਾਂ ਪ੍ਰਸ਼ਾਸਨ ਨੇ ਬਣਾਤੀ, ਮੰਗ ਤਾਂ ਸਾਡੀ ਪਹਿਲਾਂ ਤਾਂ ਕੋਈ ਨਹੀਂ ਸੀ, ਇਹ ਤਾਂ ਪ੍ਰਸ਼ਾਸਨ ਨੇ ਗੱਲ ਉਲਝਾਤੀ।
ਕੀ ਲੱਗ ਜੀ। ਜੀ। ਤੇ ਐਸਐਚਓ ਸਾਹਿਬ ਕੀ?
ਐਸਐਚਓ ਦੀ ਜਿਹੜੀ ਵਰਡਿੰਗ ਸੀ ਤੇ ਜਾਂ ਜਿਹੜਾ ਉਹਦਾ ਸਟੈਂਡ ਸੀ, ਉਹ ਬਿਲਕੁਲ ਹੀ ਇੱਕ ਪਰਿਵਾਰ ਦੇ ਹੱਕ ਦੀ ਗੱਲ ਕਰੀ।
ਜੀ। ਜੀ।
ਅਸੀਂ ਬਾਰਾਂ ਪੰਚਾਇਤ ਚੌਦਾਂ ਦਿਨ ਪਹਿਲਾਂ ਤੁਹਾਡੇ ਕੋਲੇ ਅਰਜ਼ੀ ਦਿੱਤੀ ਸੀ ਤੇ ਤੁਸੀਂ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ।
ਜੀ। ਜੀ ਜੀ ਜੀ
ਐਸਐਚਓ ਇੱਕ ਤਰਫਾ ਹੋ ਕੇ ਇੱਥੋਂ ਦੇ ਮਾਹੌਲ ਨੂੰ ਭਦੌੜ ਦੇ ਨੂੰ ਵਿਗਾੜ ਰਿਹਾ ਹੈ।
ਜੀ ਜੀ
ਤੇ ਜਿਹੜੇ
ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਬੰਦੇ ਨੂੰ ਸ਼ਰਾਰਤ ਕਰਦੇ ਆ, ਉਹਨਾਂ ਨੂੰ ਸਿਰ ਉਹਨਾਂ ਤੇ ਪਰਚਾ ਨਾ ਚੱਕ ਕੇ ਜਿਹੜੇ ਬਈ ਸਰਕਾਰੀ।
ਜੀ।
ਠੀਕ ਹੈ ਜੀ, ਪਾਣੀ ਫੇਰ ਹੀ ਆਊ ਜੇ ਉੱਥੇ ਰਾਹ ਹੋਊਗਾ। ਤੇ ਫਿਰ ਮੈਨੂੰ ਐਮਐਲਏ ਸਾਹਿਬ ਵੀ ਰਲੇ ਵੇ ਆ, ਪ੍ਰਸ਼ਾਸਨ ਵੀ ਰਲਿਆ ਪਿਆ ਤੇ ਆ ਤਾਂ ਹੀ।
ਇਹ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ The Hustler Punjabi channel ਨਾਲ। ਦੋਸਤੋ, ਇਸ ਟਾਈਮ ਮੈਂ ਭਦੌੜ ਪਿੰਡ ਦੇ ਵਿੱਚ ਤਿੰਨ ਕੋਣੀ ਦੇ ਉੱਤੇ ਖੜਾ ਹੋਇਆ, ਜਿੱਥੇ ਇਸ ਟਾਈਮ ਸਾਡੇ ਬਜ਼ੁਰਗ ਵੀਰਾਂ ਨੇ ਇੱਕ ਹਜੂਮ ਇਕੱਠਾ ਕੀਤਾ, ਇੱਕ ਧਰਨਾ ਲਗਾਇਆ ਹੋਇਆ। ਆਓ ਆਪਾਂ ਗੱਲ ਕਰਦੇ ਹਾਂ ਕਿ ਇਹ ਕੀ ਵਜ੍ਹਾ ਆ, ਧਰਨਾ ਕਿਉਂ ਲਗਾਇਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਲੋਕਲ ਹੋ?
ਹਾਂਜੀ, ਲੋਕਲ ਹਾਂ ਜੀ।
ਕੀ ਨਾਮ ਬਾਈ ਜੀ ਤੁਹਾਡਾ?
ਮੇਰਾ ਬਸੰਤ ਸਿੰਘ ਜੀ ਸਰਪੰਚ ਜੀ।
ਬਾਈ, ਕੀ ਮੈਟਰ ਹੋ ਗਿਆ ਇਹਨਾਂ ਮਤਲਬ ਕਿ ਧਰਨਾ ਲਗਾਇਆ?
ਇਹ ਅਸਲ ਦੇ ਵਿੱਚ ਨਾ ਸਾ ਰਕਬਾ ਸੀਗਾ ਇੱਥੇ ਕੱਸੀ ਦਾ ਛੇ ਕਰਮਾ ਚੌੜਾ ਤੇ ਤਕਰੀਬਨ ਤਿੰਨ ਕਿਲੋਮੀਟਰ ਚੌੜਾ।
ਜੀ।
ਤਿੰਨ ਪੰਚਾਇਤਾਂ ਦਾ ਸਾਂਝਾ ਖਾਲ ਹੈ ਇਹ।
ਜੀ ਜੀ।
ਤੇ ਉਹ ਉਹਦੇ ਤੇ ਲੋਕਾਂ ਦਾ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਤੇ ਉਹ ਸਾਢੇ ਤੇਰਾਂ ਸੌ ਕਿੱਲੇ ਨੂੰ ਉਸ ਖਾਲ ਦਾ ਪਾਣੀ ਆਉਂਦਾ ਗਾ।
ਜੀ।
ਤੇ ਉਹ ਕੀ ਹੋਇਆ, ਅਸੀਂ ਤਿੰਨਾਂ ਪੰਚਾਇਤਾਂ ਨੇ ਰਲ ਕੇ, ਅਸੀਂ ਨਵੀਂ ਜੇਜ ਦੇ ਮੁੰਡੇ ਆਂਗੇ, ਅਸੀਂ ਤਿੰਨਾਂ ਨੇ ਰਲ ਕੇ ਵੀ ਚੰਗਾ ਪ- ਉਦਮ ਕਰੀਏ, ਜਾਣੀ ਪਾਣੀ ਲੈ ਕੇ ਆਈਏ।
ਜੀ, ਜੀ। ਹਾਂਜੀ।
ਤੇ ਅਸੀਂ ਉਹਦੀ ਨਿਸ਼ਾਨਦੇਹੀ ਕਰਵਾ ਕੇ ਉਹ ਜਾਣੀ ਖਾਲ ਸੀ ਕੱਲੀ ਕੰਧ ਖੜੀ ਸੀ, ਕ- ਬਾਕੀ ਸਾਰਾ ਰਕਬਾ ਰੋਕਿਆ ਹੋਇਆ ਸੀ ਲੋਕਾਂ ਦਾ।
ਜੀ ਬਾਈ ਜੀ, ਜਿਹੜੀ ਨਿਸ਼ਾਨਦੇਹੀ ਹੋਈ ਆ ਕਿਤੋਂ ਕਰਵਾਈ ਤੁਸੀਂ?
ਉਹ ਕੰਨਗੋ ਤੇ ਪਟਵਾਰੀ ਸਾਹਿਬ ਤੋਂ। ਤੇ ਇਹ ਅ, ਮੰਨ ਕੇ ਚਲੋ ਜਿਹੜੇ ਰਕਬਾ ਹੈਗਾ ਇਹ ਅ, ਖਾਲ ਦੇ ਨਾਂ ਤੇ ਆ, ਇਹ ਪੰਚਾਇਤਾਂ ਦੇ ਅੰਡਰ ਆਉਂਦਾ ਗਾ ਤੇ ਬੀਡੀਪੀਓ ਤੋਂ ਮਨਜ਼ੂਰੀ ਲੈ ਕੇ ਜਾਣੀ ਉਹ ਆ ਹੋਇਆ, ਹਾਂਜੀ।
ਜੀ। ਜੀ ਜੀ। ਤੇ ਇਸ ਤੋਂ ਬਾਅਦ ਕੀ ਹੋਇਆ, ਤੁਸੀਂ ਥਾਣੇ ਦਰਖਾਸਤ ਦਿੱਤੀ?
ਉਹ ਉਹ ਸੁਣੋ ਜੀ ਇੱਕ ਮਿੰਟ, ਉਹ ਨਾ ਉਹ ਤੋਂ ਬਾਅਦ ਨਿਸ਼ਾਨਦੇਹੀ ਹੋ ਗਈ ਤੇ ਉਹ- ਅਸੀਂ ਉਹ ਰਕਬਾ ਛੁਡਵਾ ਕੇ ਉਹਦੇ ਤੇ ਭਰਤ ਪਾ ਕੇ ਅਸੀਂ ਰਸਤਾ ਚਾਲੂ ਕਰ ਲਿਆ ਵੀ ਸਾਨੂੰ ਇਹ- ਇਹ ਅਸੀਂ ਤਿੰਨ ਕਿਲੋਮੀਟਰ ਤੋਂ ਜਾਂਦੇ ਆ ਕਿ ਉਸ ਖਾਲ ਤੱਕ।
ਜੀ।
ਤੇ ਉਸ ਤੋਂ ਬਾਅਦ ਕੀ ਆ ਵੀ ਉੱਥੇ ਅ, ਪਹੁੰਚਣ ਦਾ ਜਗ੍ਹਾ ਹੈ ਨਹੀਂਗੀ ਸਾਨੂੰ, ਤੇ ਅਸੀਂ ਉਹ ਜਾਣੀ ਉਹਨੂੰ ਰਾਹ ਦੇ ਰੂਪ ਚ ਲੈ ਲਿਆ ਉਸ ਜਗ੍ਹਾ ਨੂੰ ਜਿਹੜੀ ਲੋਕਾਂ ਦੇ ਰੋਕੀ ਹੋਈ ਸੀ।
ਜੀ। ਜੀ, ਜੀ।
ਉਸ ਤੋਂ ਬਾਅਦ ਕੀ ਹੋਇਆ, ਜਿਹੜੇ ਲੋਕਾਂ ਦਾ ਨਜਾਇਜ਼ ਕਬਜ਼ੇ ਕੀਤੇ ਹੋਏ ਸੀਗੇ ਉਹਨਾਂ ਨੇ ਉਹ ਅ, ਅੜਿੱਕੇ ਲਾਉਣੇ ਸ਼ੁਰੂ ਕਰਤੇ। ਪਹਿਲਾਂ ਉਹਨਾਂ 'ਚ ਖਾਲੀ ਪੱਟ ਕੇ ਜਾਣੀ ਰਾਹ ਰੋਕਤਾ।
ਜੀ।
ਤੇ ਜਦੋਂ ਸਾਨੂੰ ਪਤਾ ਲੱਗਿਆ, ਇੱਕ ਦਿਨ ਡਿਪਟੀ ਸਾਹਿਬ ਨੇ ਸਾਨੂੰ ਬੁਲਾਇਆ ਸੀ ਦੋਨਾਂ ਧਿਰਾਂ ਨੂੰ, ਉੱਥੇ ਜਾਣੀ ਇਹ ਸਮਝੌਤਾ ਹੋਇਆ ਸੀ ਵੀ ਕਿਸੇ ਨੇ ਇੱਥੇ ਦਖਲਅੰਦਾਜ਼ੀ ਨਹੀਂ ਕਰਨੀ। ਚਲੋ ਅਸੀਂ ਅ, ਡਿਪਟੀ ਸਾਹਿਬ ਦੇ ਕਹਿਣੇ ਤੇ ਅਸੀਂ ਕੁਝ ਨਹੀਂ ਕੀਤਾ। ਉਹਨਾਂ ਨੇ ਆ ਕੇ ਖਾਲੀ ਪੱਟ ਕੇ ਜਾਣੀ ਰਾਹ ਬੰਦ ਕਰ ਕੇ ਲੈ ਗਿਆ, ਸਾਡੇ ਤੇ ਪਰਚਾ ਦੇਣ ਦੀ ਕੋਸ਼ਿਸ਼ ਕੀਤੀ। ਜਾਣੀ ਜਿਹੜੇ ਬੰਦੇ ਉਹ, ਨ- ਉਹ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਉਹ ਕਤਿਤ ਕਰ ਰਹੇ ਆ, ਉਹਨਾਂ ਤੇ ਕੋਈ ਕਾਰਵਾਈ ਕਾਰਵਾਈ ਨਹੀਂ, ਸਾਡੇ ਸਰਪੰਚਾਂ ਤੇ ਕਾਰਵਾਈ ਆ, ਜਿਹੜੇ ਕਿ ਅਸੀਂ ਅ, ਮੰਨ ਲਓ ਪਿੰਡ ਦੇ ਹਿੱਤ ਲਈ ਤੇ ਲੋਕਾਂ ਦੇ ਹਿੱਤ ਲਈ ਆ, ਕੋਈ ਸਾਡਾ ਉਹਦੇ ਚ ਨਿੱਜੀ ਉਹ ਫਾਇਦਾ ਨਹੀਂ ਆ।
ਜੀ ਜੀ। ਇਸ ਟਾਈਮ ਇੰਚਾਰਜ ਕੌਣ ਹੈ ਇੱਥੇ ਭਦੌੜ ਥਾਣੇ?
ਅ, ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ। ਤੇ ਉਹਨਾਂ ਨੇ ਮਤਲਬ ਕਿ ਉਹਨਾਂ ਦੇ ਪੱਖ ਦੀ ਗੱਲ ਸੁਣੀ, ਤੁਹਾਡੀ ਨਹੀਂ ਸੁਣੀ?
ਉਸ ਤੋਂ ਬਾਅਦ ਉਸ ਤੋਂ ਬਾਅਦ ਜਦੋਂ ਉਹ ਅ, ਸ਼- ਲੈ ਗਏ, ਉਸ ਤੋਂ ਬਾਅਦ ਦੁਬਾਰੇ ਦ- ਤੀਜੇ ਚੌਥੇ ਦਿਨ ਅ, ਉਹਨਾਂ ਨੇ ਮੋੜੀਆਂ ਲਾ ਕੇ ਉਹ ਰਾਹ ਕੱਸੀ ਦਾ ਰਾਹ ਬਿਲਕੁਲ ਬੰਦ ਕਰਤਾ। ਸਾਡੇ ਕੋਲੇ ਉਹ, ਜ- ਜਦੋਂ ਕੱਸੀ ਦਾ ਪਾਣੀ ਅਸੀਂ ਦੇਖਣ ਜਾਂਦੇ ਸੀ, ਕੱਲੀਆਂ ਸਿਰਫ ਉਹਦੀਆਂ ਕੱਸੀ ਦੀਆਂ ਕੰਧਾਂ ਬਚੀਆਂ ਹੋਈਆਂ ਸੀ। ਹੁਣ ਉਹਨਾਂ ਨੇ ਇਸ ਟਾਈਮ ਉਹਨਾਂ ਤੇ ਵੀ ਤਾਰਾਂ ਲਾਤੀਆਂ ਸੀ।
ਜੀ।
ਤੇ ਉਸ ਤੋਂ ਬਾਅਦ ਕੀ ਹੋਇਆ, ਅਸੀਂ ਬ- ਬ- ਦਰਖਾਸਤ ਦੇਤੀ ਤੇ ਉਸ ਦਿਨ ਦਰਖਾਸਤ ਨੂੰ ਘੱਟੋ ਘੱਟ ਬਾਰਾਂ ਦਿਨ ਹੋ ਗਏ, ਉਹ ਕੋਈ ਕਾਰਵਾਈ ਨਹੀਂ ਹੋਈ। ਅਸੀਂ ਅ, ਅੱਜ ਦੋ ਢਾਈ ਸੌ ਬੰਦਾ ਸੀ, ਅਸੀਂ ਰਲ ਕੇ ਤੇ ਵੀ ਪ੍ਰਸ਼ਾਸਨ ਨਹੀਂ ਕੁਝ ਕਰ ਰਿਹਾ ਤੇ ਅਸੀਂ ਉਹ ਅ, ਤਾਰਾਂ ਤੇ ਖੋਲ ਕੇ ਪੱਟ ਕੇ ਤੇ ਅਸੀਂ ਆਪਦੇ ਤੌਰ ਤੇ ਅ, ਨਾਂਗਾ ਬਹਾਲ ਕਰਤਾ।
ਜੀ।
ਤੇ ਉਸ ਤੋਂ ਬਾਅਦ ਐਸਐਚਓ ਨੇ ਗੱਡੀ ਭੇਜੀ ਤੇ ਸਾਨੂੰ ਬ- ਸਾਰੇ ਬੰਦਿਆਂ ਨੂੰ ਕਹਿੰਦੇ ਵੀ ਥਾਣੇ ਚੱਲੋ, ਜਿਹੜੀ ਕਿ ਅਸੀਂ ਬਾਰਾਂ ਦਿਨ ਤੋਂ ਦਰਖਾਸਤ ਦ- ਦ- ਦੇ ਕੇ ਅਸੀਂ ਉਡੀਕ ਰਹੇ ਹਾਂ ਵੀ ਉਹਨਾਂ ਤੇ ਕੋਈ ਕਾਰਵਾਈ ਹੋ ਤੇ ਹੋਈ ਨਹੀਂ, ਪਰ ਪੰਚਾਇਤਾਂ ਤੇ ਪੰਜਾਂ ਮਿੰਟਾਂ 'ਚ ਉਹਨਾਂ ਦੀ ਗੱਡੀ ਅ, ਘੁੱਗੂ ਮਾਰਦੀ ਆ ਗਈ।
ਜੀ। ਇਸ ਟਾਈਮ ਹਵਾਲਾਤ ਦੇ ਵਿੱਚ ਅਹ, ਕੌਣ ਨੇ?
ਅ, ਇਸ ਟਾਈਮ ਇੱਕ ਟਰੈਕਟਰ ਤੇ ਇੱਕ ਬੰਦਾ, ਉਹਦਾ ਡਰਾਈਵਰ ਜਿਹੜਾ ਚਲਾਉਂਦਾ ਸੀ ਮੁੰਡਾ।
ਕੀ ਨਾਮ ਆ ਬਾਈ ਦਾ?
ਉਹਨਾਂ ਦਾ ਇਹਨਾਂ ਦਾ ਲੜਕਾ ਹੀ ਆ ਜੀ।
ਜਤਿੰਦਰਪਾਲ ਸਿੰਘ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਨਿਰਮਲ ਸਿੰਘ।
ਤੁਹਾਡਾ ਬੇਟਾ ਜੀ?
ਹਾਂਜੀ।
ਤੇ ਉਹ ਮਤਲਬ ਕਿ ਕਿੱਥੋਂ ਆ ਰਹੇ ਸੀ ਟਰੈਕਟਰ ਲੈ ਕੇ?
ਅਸੀਂ ਕਰਾਹ ਲਾਉਂਦੇ ਸੀ ਉੱਥੇ ਰਾਹ ਤੇ
ਜੀ।
ਸਾਫ਼ ਕਰਕੇ
ਤੜਕੇ ਦੇ ਕਰਾਹ ਲਾਈ ਜਾਂਦੇ।
ਜੀ, ਮਤਲਬ ਕਿ ਜਿਹੜਾ ਪੰਚਾਇਤ ਦਾ ਇਹ ਮਤਲਬ ਕਿ ਹਿੱਸੇ ਦੇ ਵਿੱਚ ਆਉਂਦੀ ਸੀ, ਪੰਚਾਇਤ ਦੇ ਨਾਂ ਜ਼ਮੀਨ ਸੀ, ਉਹਦੇ ਤੇ ਕੋਈ ਨਜਾਇਜ਼ ਕਬਜ਼ਾ ਕਰਦਾ, ਪ੍ਰਸ਼ਾਸਨ ਨੇ ਤੁਹਾਡੀ ਗੱਲ ਨਹੀਂ ਸੁਣੀ ਤੇ ਉਹਨਾਂ ਦੀ ਸੁਣ ਰਹੀ ਹੈ।
ਹਾਂਜੀ ਹਾਂਜੀ,
ਕੀ ਲੱਗਦਾ ਤੁਹਾਨੂੰ ਕਿ ਕੋਈ ਮਿਲੀ ਭੁਗਤ ਆ?
ਪੂਰੀ ਹੈ ਜੀ।
ਠੀਕ ਹੈ ਜੀ। ਅੱਛਾ, ਤੇ ਜਿਹੜਾ ਤੁਹਾਡਾ ਬੇਟਾ ਕਿੰਨੇ ਘੰਟੇ ਹੋ ਗਏ ਉਹਨੂੰ ਇਸ ਟਾਈਮ ਹਵਾਲਾਤ 'ਚ?
ਉਹ ਜੀ ਮੇਰੇ ਖਿਆਲ ਸਵਾ ਕੁ ਤਿੰਨ, ਤਿੰਨ ਤਿੰਨ ਵਜੇ ਦਾ।
ਤੇ ਕੋਈ ਤੁਹਾਡੇ ਨਾਲ ਮੁਲਾਜ਼ਮਾਂ ਵੱਲੋਂ ਕੋਈ ਗੱਲ ਕਰਨ ਆਇਆ ਇਸ ਮੁੱਦੇ ਤੇ?
ਜਮੀ ਨਹੀਂ ਆਇਆ।
ਕੋਈ ਨਹੀਂ ਆਇਆ ਜੀ। ਠੀਕ ਹੈ ਜੀ। ਆਓ ਦੋਸਤੋ, ਆਪਾਂ ਇੱਥੇ ਹੋਰ ਬਾਈਆਂ ਨਾਲ ਗੱਲ ਕਰਦੇ ਆਂ।
ਬਾਈ ਜੀ, ਅਸੀਂ ਇਹੀ ਗੱਲ ਕਹਿੰਦੇ ਹੈਗੇ, ਪਤਾ ਕੀ ਹੈ, ਜਿੱਥੇ ਮਤਲਬ ਕੱਸੀ ਆ, ਠੀਕ ਹੈ, ਇੱਕ ਮਤਲਬ ਇਧਰਲੇ ਪਾਸੇ ਅੱਧਾ ਕਿੱਲਾ ਪਿਆ ਹੋਵੇ ਤੇ ਇਧਰਲੇ ਪਾਸੇ ਦੋ ਕਨਾਲਾਂ ਪਈਆਂ ਹੁਣ, ਤੇ ਇਧਰਲੇ ਮੋਟਰ ਲੱਗੀ ਹੋਵੇ ਤੇ ਉੱਥੋਂ ਪਾਣੀ ਕਿਵੇਂ ਲੰਘਾਉਣਗੇ?
ਜੀ ਜੀ ਹਾਂਜੀ ਜੀ ਜੀ
ਤੇ ਉੱਥੇ ਰਸਤਾ ਵੀ ਬੰਦ ਕਰਿਆ ਪਿਆ ਤੇ ਸਾਰਾ ਕੁਝ ਬੰਦ ਕਰਿਆ ਪਿਆ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ।
ਤੇ ਉੱਥੇ ਇਹ ਕੀ ਕਰਨਗੇ? ਉੱਥੇ ਮਤਲਬ ਅਸੀਂ ਮੁਲਾਜ਼ਮਾਂ ਨੂੰ, ਥਾਣੇ ਪੁਲਿਸ ਵਾਲਿਆਂ ਨੂੰ ਇਹੀ ਗੱਲ ਕਹਿੰਦੇ ਆ ਵੀ ਸਾਡੇ ਜਿਹੜੇ ਮ- ਸਰਪੰਚ ਹੈ, ਪੰਚਾਇਤ ਹੈ, ਇਹਨਾਂ ਤੇ ਤਾਂ ਕਾਰਵਾਈ ਕਰੀ ਜਾਂਦੇ ਆ, ਤੇ ਜਿਹੜੇ ਮਤਲਬ ਉਹ ਆ ਧੱਕੇ ਨਾਲ ਚੱਕ ਕੇ ਉੱਥੇ ਮ- ਸਾਡਾ ਟਰੈਕਟਰ ਵੀ ਲੈ ਕੇ ਤੇ ਬੰਦਾ ਵੀ ਚੱਕਿਆ, ਇਹ ਕਾਹਦੇ ਖਾਤਰ ਚੱਕਿਆ?
ਜੀ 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 ਜੀ,
ਸਾਨੂੰ ਆ ਕੇ ਸਾਡੇ ਨਾਲ ਗੱਲ ਕਰਨ ਕਿ ਇਹ ਤੇ ਅਹ, ਕਾਨੂੰਨ ਦੇ ਵਿੱਚ ਚੱਕਿਆ ਕਿ ਜਾਂ ਕਾਹਦੇ ਚੱਕਿਆ।
ਠੀਕ। ਇਸ ਗੱਲ ਤੋਂ ਇਲਾਵਾ ਬਾਈ ਜੀ ਤੁਹਾਡੀਆਂ ਹੋਰ ਕੀ ਮੰਗਾਂ?
ਸਾਡੇ ਨਾਲ ਮੰਗ ਤਾਂ ਇਹ ਹੈ ਵੀ ਉੱਥੋਂ ਸਾਡਾ ਪਾਣੀ ਲੰਘਣਾ ਚਾਹੀਦਾ ਜੀ, ਠੀਕ ਹੈ।
ਠੀਕ ਹੈ
ਤੇ ਬਾਕੀ ਸਾਡਾ ਟਰੈਕਟਰ ਜਿਹੜਾ ਸਾਰੀ ਪੰਚਾਇਤ ਦਾ ਤੇ ਸਾਰੇ ਜਨਤਾ ਦਾ ਤੇ ਸਾਰੇ ਕਿਸਾਨ ਯੂਨੀਅਨ ਦਾ ਇਹੀ ਫੈਸਲਾ ਹੈ ਕਿ ਸਾਡਾ ਬੰਦਾ ਤੇ ਸਾਰੇ ਟਰੈਕਟਰ ਉਹ ਛੱਡਣਾ ਚਾਹੀਦਾ, ਠੀਕ ਹੈ।
ਜੀ, ਠੀਕ ਹੈ ਜੀ।
ਇੱਕ ਮਿੰਟ ਵੀਰੇ, ਇਹ ਗੱਲ ਹੈ ਕਿ ਅਸੀਂ ਮੇਰਾ ਉਹਨਾਂ ਨੂੰ ਟਾਈਮ ਦਿੱਤਾ ਸੀਗਾ, ਅੱਧੇ ਘੰਟਾ ਪਹਿਲਾਂ ਟਾਈਮ ਸੀਗਾ, ਉਸ ਤੋਂ ਬਾਅਦ ਦੇ ਵਿੱਚ ਟਾਈਮ ਫਿਰ ਤਾਂ ਉਸ ਟਾਈਮ ਦੇ ਵਿੱਚ ਨਹੀਂ ਪਹੁੰਚੇ ਉਹ।
ਜੀ, ਜੀ
ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇੱਕ ਸਾਡੇ ਟਰੈਕਟਰ ਤੇ ਇਹ ਬੰਦਾ ਵੀ ਛੱਡਣਾ ਚਾਹੀਦਾ ਹੈ ਤੇ ਬਾਕੀ ਸਾਡਾ ਉਧਰ ਸਹੀ ਫੈਸਲਾ ਹੋਣਾ ਚਾਹੀਦਾ।
ਜੀ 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 ਜੀ। ਅਹ ਦੋਸਤੋ, ਇਹ ਇੱਥੇ ਨਾ ਦੋ ਵੀਰ ਨੇ ਮੇਰੇ, ਇਹ ਕੁਝ ਗੱਲ ਕਰਨੀ ਚਾਹ ਰਹੇ ਸੀ। ਆਜੋ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ ਲੋਕਲ ਹੋ?
ਹਾਂਜੀ, ਲੋਕਲ ਹੈ ਜੀ।
ਕੀ ਨਾਮ ਬਾਈ ਦਾ?
ਮੇਰਾ ਨਾਮ ਸ਼ਿਵਾ ਹੈਗਾ ਜੀ। ਸਾਡੀ ਤਿੰਨ ਖੁੱਲੇ ਸ਼ਾਪ ਹੈ, ਸ਼ਿਵਾ ਦੀਪਕ ਫਾਸਟ ਫੂਡ ਜੀ।
ਜੀ ਬਾਈ ਜੀ, ਤੁਸੀਂ ਕੋਈ ਗੱਲ ਕਰਨੀ ਚਾਹੁੰਦੇ ਸੀ?
ਆਹ ਸਾਡੇ ਹਾਂਜੀ, ਸਾਡੇ ਭਰਾ ਇੱਥੇ ਧਰਨਾ ਲਾਈ ਬੈਠੇ ਨੇ, ਅਸੀਂ ਇਹਨਾਂ ਨਾਲ ਖੜੇ ਹਾਂ ਜੀ।
ਜੀ ਜੀ
ਇਹਨਾਂ ਨੂੰ ਕੋਈ ਵੀ ਰੋਟੀ ਪਾਣੀ ਲੋੜ ਹੁੰਦੀ ਆ, ਅਸੀਂ ਪੰਜਾਹ ਕੁ ਬੰਦਿਆਂ ਦਾ ਰੋਟੀ ਦਾ ਇੱਥੇ ਪ੍ਰਬੰਧ ਕਰਦੇ ਹਾਂ ਸਾਡੇ।
ਜੀ ਜੀ। ਕੀ ਲੱਗਦਾ ਬਾਈ ਇਹ ਜਿਹੜਾ ਫੈਸਲਾ ਹੈਗਾ ਵੀ ਕਿੰਨੇ ਟਾਈਮ ਤੱਕ ਆ ਜਾਊਗਾ? ਕਿੰਨਾ ਟਾਈਮ ਬਹਿਣਾ ਪੈ ਸਕਦਾ ਇੱਥੇ?
ਦੇਖੋ, ਜਿੰਨੀ ਜਲਦੀ ਉਹ ਫੈਸਲਾ ਕਰਦੇ ਨੇ, ਉਨੀ ਜਲਦੀ ਉਹਨਾਂ ਵਾਸਤੇ ਵਧੀਆ ਜੀ।
ਕੀ ਲੱਗਦਾ ਧੱਕਾ ਹੋਇਆ
ਬਹੁਤ ਜ਼ਿਆਦਾ ਧੱਕਾ ਹੋਇਆ ਜੀ।
ਕਿ ਇੱਕ ਪਰਿਵਾਰ ਤਾਂ ਕਬਜ਼ਾ ਕਰ ਰਿਹਾ, ਜਿਹੜਾ ਪੰਚਾਇਤ ਲੋਕਾਂ ਦੇ ਹੱਕ 'ਚ ਖੜ ਰਹੀ ਆ, ਉਹਨਾਂ ਨੂੰ ਚੱਕ ਕੇ ਥਾਣੇ ਲਿਜਾਇਆ ਜਾ ਰਿਹਾ। ਬਾਪੂ ਜੀ,
ਪੰਚਾਇਤਾਂ ਜੀ, ਪੰਚਾਇਤਾਂ
ਪੰਚਾਇਤਾਂ ਨੂੰ
ਪੰਚਾਇਤਾਂ ਤੇ ਇੱਥੇ ਤਿੰਨ ਪੰਚਾਇਤਾਂ ਹਨਾ ਜੀ,
ਨਹੀਂ, ਤਿੰਨ ਚਾਰ ਹੈ।
ਤੇ ਤਿੰਨ ਪੰਚਾਇਤਾਂ ਫਿਲਹਾਲ ਹੀ।
ਤਿੰਨ ਪੰਚਾਇਤਾਂ, ਤਿੰਨੇ ਪੰਚਾਇਤਾਂ ਨੂੰ ਮਤਲਬ ਕਿ ਥਾਣੇ ਘੜੀਸਿਆ ਜਾ ਰਿਹਾ।
ਹਾਂ,
ਜਿਹੜੇ ਪਰਿਵਾਰ ਕਬਜ਼ਾ ਕਰ ਰਹੇ ਆ ਉਹਨਾਂ ਉਹਨਾਂ ਬਾਰੇ ਕੋਈ ਮਤਲਬ ਕਿ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਨਹੀਂ ਕੋਈ ਕਾਰਵਾਈ ਨਹੀਂ।
ਤੇ ਅੰਕਲ ਜੀ ਕਿੰਨੇ ਟਾਈਮ ਤੋਂ ਬੈਠੇ ਹੋ ਤੁਸੀਂ ਉਰੇ?
ਇਹ ਅੱਜ ਕਿੰਨੇ ਵਜੇ ਤੋਂ ਧਰਨਾ ਲੱਗਿਆ ਹੋਇਆ ਹੈ ਆਪਣਾ ਵਿੱਕੀ? ਕਿੰਨੇ ਵਜੇ ਤੋਂ ਧਰਨਾ ਆਪਣੇ?
ਇਹ ਸਵਾ ਤਿੰਨ ਵਜੇ ਦਾ ਜੀ।
ਸਵਾ ਤਿੰਨ ਵਜੇ ਦਾ ਧਰਨਾ।
ਠੀਕ ਹੈ ਜੀ। ਕੀ ਮੰਗ ਹੈ ਜੀ ਤੁਹਾਡੀ ਪ੍ਰਸ਼ਾਸਨ ਤੋਂ?
ਮੰਗ ਤਾਂ ਪ੍ਰਸ਼ਾਸਨ ਨੇ ਹੀ ਬਣਾਤੀ, ਮੰਗ ਤਾਂ ਸਾਡੀ ਪਹਿਲਾਂ ਤਾਂ ਕੋਈ ਨਹੀਂ ਸੀ।
ਜੀ।
ਇਹ ਤਾਂ ਪ੍ਰਸ਼ਾਸਨ ਨੇ ਗੱਲ ਉਲਝਾਤੀ।
ਜੀ ਜੀ।
ਜੇ ਪ੍ਰਸ਼ਾਸਨ ਇਸ ਨੂੰ ਠੀਕ ਢੰਗ ਨਾਲ ਸੋਲਵ ਕਰਨਾ ਚਾਹੁੰਦਾ ਤਾਂ ਕੋਈ ਮਸਲਾ ਹੀ ਨਹੀਂ ਸੀ।
ਮੌਕੇ ਤੇ ਜੇ ਜਾ ਕੇ ਐਸਐਚਓ ਨੇ ਜਿਵੇਂ ਚੱਕਿਆ ਜੀ, ਮੌਕੇ ਤੇ ਜਾ ਕੇ ਉੱਥੇ ਵੀ ਫੈਸਲਾ ਕਰਵਾ ਸਕਦੇ ਸੀ।
ਹਾਂ, ਇਹ ਇਹ ਤਾਂ ਹੁਣ ਇੱਕ ਬੰਦਾ ਉਹਨਾਂ ਨੇ ਪੰਚਾਇਤ ਦਾ ਜਿਹੜਾ ਟਰੈਕਟਰ ਖੜਾ ਰੱਖਿਆ।
ਜੀ ਜੀ।
ਥਾਣੇਦਾਰ ਨੇ ਪੰਚਾਇਤਾਂ ਨੂੰ ਉੱਥੇ ਬੁਲਾ ਕੇ ਤਿੰਨ ਘੰਟੇ ਪੰਚਾਇਤਾਂ ਉੱਥੇ ਬੈਠੀਆਂ ਰਹੀਆਂ, ਥਾਣੇਦਾਰ ਪਤਾ ਨਹੀਂ ਕਿੱਧਰ ਨੂੰ ਚਲੇ ਗਿਆ।
ਜੀ। ਜੀ।
ਹੁਣ ਇੱਥੇ ਧਰਨਾ ਤਾਂ ਤਿੰਨ ਵਜੇ ਦਾ ਲੱਗਿਆ ਹੋਇਆ ਹੈ।
ਜੀ।
ਹੁਣ ਤੁਸੀਂ ਦੇਖ ਲਓ ਵੀ ਟਾਈਮ ਕਿੰਨਾ ਹੋ ਗਿਆ, ਤੇ ਹੁਣ ਅੱਧਾ ਘੰਟਾ ਪਹਿਲਾਂ ਐਸਐਚਓ ਇੱਥੇ ਆਇਆ ਸੀ।
ਜੀ।
ਤਹਿਸੀਲਦਾਰ ਵੀ ਆਇਆ ਸੀ, ਬੁਲਾਇਆ ਸੀ ਡਿਊਟੀ ਮਿਨਿਸਟਰ ਜਿਹਦੀ ਡਿਊਟੀ ਹੈ।
ਜੀ ਜੀ।
ਤਹਿਸੀਲਦਾਰ ਤਾਂ ਮਤਲਬ ਇਸ ਗੱਲ ਤੇ ਸਟੈਂਡ ਕਰ ਰਿਹਾ ਸੀ ਵੀ ਬੰਦਾ ਵੀ ਉਹਨਾਂ ਦਾ ਛੱਡ ਦਿੱਤਾ ਜਾਵੇ ਤੇ ਟਰੈਕਟਰ ਵੀ ਛੱਡ ਦਿੱਤਾ ਜਾਵੇ ਤੇ ਕੱਲ ਨੂੰ ਦੋਨਾਂ ਧਿਰਾਂ ਨੂੰ ਬੁਲਾ ਕੇ ਕੋਈ ਗੱਲ ਦਾ ਰਾਹ ਬਣਾਇਆ ਜਾਵੇ।
ਹਾਂਜੀ। ਜੀ। ਜੀ, ਤੇ ਐਸਐਚਓ ਸਾਹਿਬ ਕੀ?
ਐਸਐਚਓ ਦੀ ਜਿਹੜੀ ਵਰਡਿੰਗ ਸੀ ਤੇ ਜਾਂ ਜਿਹੜਾ ਉਹਦਾ ਸਟੈਂਡ ਸੀ, ਉਹ ਬਿਲਕੁਲ ਹੀ ਇੱਕ ਪਰਿਵਾਰ ਦੇ ਹੱਕ 'ਚ ਸੀ।
ਜੀ। ਜੀ।
ਉਹ ਪੰਚਾਇਤਾਂ ਨੂੰ ਵਾਰ-ਵਾਰ ਇਹ ਗੱਲ ਕਹਿ ਰਿਹਾ ਸੀ ਵੀ ਤੁਸੀਂ ਕਿਉਂ ਗਏ ਹੋ, ਤੁਸੀਂ ਕਿਉਂ ਗਏ ਉੱਥੇ?
ਜੀ।
ਪੰਚਾਇਤਾਂ ਕਹਿ ਰਹੀਆਂ ਸੀ ਵੀ ਜਦੋਂ ਉਹ ਬੰਦਿਆਂ ਨੇ ਉੱਥੇ ਤਾਰਾਂ ਤੂਰਾਂ ਲਾਈਆਂ ਜਾਂ ਉੱਥੇ ਕੋਈ ਕਬਜ਼ੇ ਦੀ ਗੱਲ ਕਰੀ, ਅਸੀਂ ਬਾਰਾਂ ਚੌਦਾਂ ਦਿਨ ਪਹਿਲਾਂ ਤੁਹਾਡੇ ਕੋਲੇ ਅਰਜ਼ੀ ਦਿੱਤੀ ਸੀ ਤੇ ਤੁਸੀਂ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ।
ਜੀ। ਜੀ ਜੀ।
ਤੇ ਜਦੋਂ ਉਸ ਨੂੰ ਕਾਰਵਾਈ ਦੀ ਕੋਈ ਗੱਲ ਕਰਦੇ ਤਾਂ ਐਸਐਚਓ ਕਹਿੰਦਾ ਵੀ ਤੁਹਾਡੀ ਤਾਂ ਅਰਜ਼ੀ ਐਸਪੀਡੀ ਦੇ ਗਈ ਵੀ ਹੈ।
ਜੀ।
ਤੇ ਜਦੋਂ ਪੰਚਾਇਤ ਉੱਥੇ ਕੋਈ ਕਾਰਵਾਈ ਕਰਦੀ ਹੈ, ਉਦੋਂ ਐਸਐਚਓ ਇਹਨਾਂ ਤੇ ਕਾਰਵਾਈ ਕਰਦਾ।
ਜੀ।
ਯਾਨੀ ਇਸ ਕਿਸਮ ਦੀ ਗੱਲ ਲੱਗ ਰਹੀ ਹੈ ਵੀ ਐਸਐਚਓ ਇੱਕ ਤਰਫਾ ਹੋ ਕੇ ਇੱਥੋਂ ਦੇ ਮਾਹੌਲ ਨੂੰ ਭਦੌੜ ਦੇ ਨੂੰ ਵਿਗਾੜ ਰਿਹਾ ਹੈ।
ਜੀ। ਜੀ। ਜੀ।
ਤੇ ਜੇ ਇੱਥੇ ਕੋਈ ਘਟਨਾ ਵਾਪਰ ਗਈ, ਕਿਉਂਕਿ ਜਦੋਂ ਇਸ ਕਿਸਮ ਦਾ ਪ੍ਰਸ਼ਾਸਨ ਦਾ ਕੋਈ ਐਟੀਟਿਊਡ ਬਣ ਜੇ ਤਾਂ ਪਬਲਿਕ ਹੈ ਜਿਹੜੀ ਉਹ ਕੋਈ ਇੱਕ ਕੋਈ ਆਰਗੇਨਾਈਜ਼ਡ ਤਾਂ ਹੁੰਦੀ ਨਹੀਂ।
ਜੀ। ਜੀ। ਜੀ ਜੀ।
ਪੰਚਾਇਤਾਂ ਦਾ ਕੰਮ ਹੈ, ਆਮ ਲੋਕਾਂ ਦੇ ਗੁੱਸੇ ਦਾ ਹਜੂਮ ਹੈ ਜਿਹੜਾ ਉਹ ਕਿਸੇ ਪਾਸੇ ਵੀ ਨਿਕਲ ਸਕਦਾ ਹੈ।
ਜੀ ਜੀ। ਬਿਲਕੁਲ ਜੀ।
ਤੇ ਜੇ ਕੋਈ ਮਾੜੀ ਘਟਨਾ ਵਾਪਰਦੀ ਹੈ ਤਾਂ ਮੇਰੀ ਸਮਝ ਮੁਤਾਬਕ ਐਸਐਚਓ ਉਹਦਾ ਜ਼ਿੰਮੇਵਾਰ ਹੋਊ।
ਜੀ।
ਅਸੀਂ ਉਹਦੇ ਮੂੰਹ ਤੇ ਵੀ ਉਹਨੂੰ ਕਹਿਤੀ ਗੱਲ, ਪਰ ਉਹ ਟਸ ਤੋਂ ਮਸ ਨਹੀਂ ਹੋ ਰਿਹਾ।
ਜੀ। ਜੀ।
ਤਹਿਸੀਲਦਾਰ ਨੇ ਕਿਹਾ ਸੀ ਵੀ ਬੰਦਾ ਛੱਡ ਦਿਓ, ਟਰੈਕਟਰ ਛੱਡ ਦਿਓ ਤੇ ਕੱਲ ਨੂੰ ਇਹ ਦੋਨੇ ਧਿਰਾਂ ਨੂੰ ਬੁਲਾ ਕੇ ਕੋਈ ਗੱਲ ਪਰ ਐਸਐਚਓ ਕਿਸੇ ਰਾਹ ਨਹੀਂ ਪੈ ਰਿਹਾ ਤੇ ਨਾ ਉਹ ਇਹ ਤਾਂ ਕਹਿ ਰਿਹਾ।
ਜੀ। ਜੀ। ਜੀ।
ਅਸੀਂ ਪੁੱਛਿਆ ਸੀ ਵੀ ਕਿਹਦੇ ਦਾ ਅਧਿਕਾਰ ਨਾਲ ਤੁਸੀਂ ਇਹ ਕਾਰਵਾਈ ਕਰ ਰਹੇ ਹੋ, ਤੇ ਉਹ ਵੀ ਉਹਦਾ ਕੋਈ ਜਵਾਬ ਸਵਾਲ ਨਹੀਂ।
ਜੀ। ਜੀ। ਤੇ ਮ- ਮੁਲਾਜ਼ਮ ਆ ਜਿਹੜੇ, ਜਾਂ ਮੰਨ ਲਓ ਮੁਲਾਜ਼ਮਾਂ ਦੀ ਛੱਡੋ, ਤੁਹਾਡੇ ਇਲਾਕੇ ਦੇ ਜਿਹੜੇ ਐਮਐਲਏ ਨੇ ਤੇ ਉਹਨਾਂ ਵੱਲੋਂ ਕੋਈ ਤੁਹਾਡੇ ਕੋਲ ਆਇਆ ਤੁਹਾਡਾ ਪੱਖ ਸੁਣਨ?
ਕੁਝ ਨਹੀਂ ਆਇਆ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ, ਠੀਕ ਹੈ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਨਾਮ ਬਾਈ ਜੀ?
ਮੇਰਾ ਭੁਪਿੰਦਰ ਵਿੱਕੀ ਹੈ ਵੀਰੇ, ਸਰ- ਸਰਪੰਚ ਕੋਠੇ ਭਾਨ ਸਿੰਘ।
ਲੋਕਲ ਹੋ ਬਾਈ ਜੀ? ਜੀ, ਸਰਪੰਚ ਕੋਠੇ ਭਾਨ ਤੋਂ। ਆਪਾਂ ਜੀ ਤੁਹਾਡੇ ਨਾਲ ਗੱਲ ਕਰਦੇ ਆਂ। ਬਾਈ ਜੀ, ਜਦੋਂ ਤੁਸੀਂ ਚੌਦਾਂ ਦਿਨ ਪਹਿਲਾਂ ਇਹ ਦਰਖਾਸਤ ਦਿੱਤੀ ਆ ਇਸ ਚੀਜ਼ ਬਾਰੇ, ਤੇ ਫਿਰ ਤੁਹਾਡੀ ਸੁਣਵਾਈ ਕਿਉਂ ਨਹੀਂ ਹੋਈ?
ਇਹ ਤਾਂ ਯਾਰ ਅਸੀਂ ਤਾਂ ਮੰਨ ਕੇ ਬਾਰਾਂ ਦਿਨ ਹੋ ਗਏ ਸਾਨੂੰ, ਮੰਨ ਲਾ ਚਲੋ ਉੱਥੇ ਉਹਨਾਂ ਨੇ ਛੇੜਛਾੜ ਕਰੀ ਆ।
ਜੀ ਜੀ।
ਪ੍ਰਸ਼ਾਸਨ ਮਤਲਬ ਐਸਐਚਓ ਕਹਿੰਦੇ ਸਾਨੂੰ ਤੁਸੀਂ ਸਰਪੰਚ ਉੱਥੇ ਨਹੀਂ ਜਾਣਾ, ਤੁਸੀਂ ਸਾਡੇ ਕੋਲ ਠਹਿਰੋ।
ਜੀ।
ਅਸੀਂ ਥਾਣੇ ਥਾਣੇ ਦਾ ਵੀ ਰਾਤ ਹੋ ਗਏ, ਬਾਰਾਂ ਦਿਨ ਹੋ ਗਏ, ਉਹਦੀ ਕੋਈ ਸੁਣਵਾਈ ਨਹੀਂ ਹੋਈ।
ਜੀ। ਹਾਂਜੀ।
ਉਲਟਾ ਉਹ ਐਸਐਚਓ ਨੇ ਉਹਨਾਂ ਦੇ ਉਹਨਾਂ ਦੇ ਜਿਹੜਾ ਅਸੀਂ ਰਕਬਾ ਕਢਵਾਇਆ ਸੀਗਾ, ਨਿਸ਼ਾਨਦੇਹੀ ਕਰਵਾਈ ਸੀ, ਉਹ ਤੇ ਉਹਨਾਂ ਨੂੰ ਕਬਜ਼ ਕਰਤਾ।
ਜੀ।
ਉਹਨਾਂ ਨੇ ਉਹਨਾਂ ਨੇ ਮੋਹਰੀਆਂ ਲਾ ਕੇ, ਮੁੜ ਕੇ ਤਾਰਾਂ ਲਾ ਕੇ ਉਹ ਰਾਹ ਬੰਦ ਕਰਤਾ।
ਜੀ, ਤੇ ਬਾਈ ਜੀ ਮੈਂ ਇੱਕ ਗੱਲ ਹੋਰ ਕਹੂੰਗਾ, ਜਿਵੇਂ ਕਾਨੂੰਗੋ ਤੇ ਪਟਵਾਰੀ ਆਪ ਆ ਕੇ ਤੁਹਾਡੇ ਨਾਲ ਨਿਸ਼ਾਨਦੇਹੀ ਕਰਵਾ ਕੇ ਗਏ ਸੀ, ਤੇ ਇਹ ਮਤਲਬ ਕਿ ਪੁਲਿਸ ਮੁਲਾਜ਼ਮਾਂ ਦੀ ਇਸ ਹਰਕਤ ਨਾਲ ਇਹ ਨਹੀਂ ਲੱਗਦਾ ਕਿ ਉਹਨਾਂ ਦੇ ਅਹੁਦੇ ਦੀ ਬੇਇੱਜ਼ਤੀ ਹੈ ਕਿ ਉਹ ਵੀ ਸਰਕਾਰੀ ਅਹੁਦੇਦਾਰ ਆ?
ਬਿਲ ਬਿਲਕੁਲ, ਉਹ ਅਫਸਰ ਆ, ਉਹ ਸਰਕਾਰੀ ਮ- ਇਹ ਮਿਣਤੀ ਹੋਈ ਆ, ਨਿਸ਼ਾਨਦੇਹੀ ਹੋਈ ਆ।
ਹਾਂਜੀ।
ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਬੰਦੇ ਨੂੰ ਸ਼ਰਾਰਤ ਕਰਦੇ ਆ ਉਹਨਾਂ ਨੂੰ ਛੇੜਨ, ਉਹਨਾਂ ਤੇ ਪਰਚੇ ਨਾ ਚੱਕ ਕੇ ਵੀ ਜਿਹੜਾ ਭਾਈ ਸਰਕਾਰੀ ਨਿਸ਼ਾਨਦੇਹੀ ਨੂੰ ਤੁਸੀਂ ਕਿਉਂ ਛੇੜਛਾੜ ਕਰ ਰਹੇ ਹੋ। ਉਲਟਾ ਉੱਥੇ ਸਰਪੰਚਾਂ ਨੂੰ, ਸਾਨੂੰ ਉਹਦੀ ਪੰਚਾਇਤਾਂ ਨੂੰ ਰੋਕਿਆ ਜਾਂਦਾ ਗਾ।
ਜੀ।
ਤਿੰਨ ਪੰਚਾਇਤਾਂ ਆ ਗਈਆਂ, ਪਾਣੀ ਦਾ ਮਸਲਾ ਸਾਡਾ, ਠੀਕ ਹੈ ਜੀ, ਪਾਣੀ ਫੇਰ ਹੀ ਆਊ ਜੇ ਉੱਥੇ ਰਾਹ ਹੋਊਗਾ।
ਜੀ। ਜੀ।
ਹਾਂ,
ਤੇ ਬਾਈ ਜੀ ਮੰਨ ਕੇ ਚੱਲੋ ਇਹ ਪਰਿਵਾਰ ਆ ਜਿਹੜਾ, ਇਹਨਾਂ ਨੇ ਕੀ ਲੱਗਦਾ ਤੁਹਾਨੂੰ ਕੋਈ ਪੁਲਿਸ ਨਾਲ ਮਿਲੀ ਭੁਗਤ ਕੀਤੀ ਆ ਜਿਹੜੀ ਪੁਲਿਸ ਪੰਚਾਇਤ ਨੂੰ ਛੱਡ ਕੇ ਉਹਨਾਂ ਦੀ ਸੁਣ ਰਹੀ ਆ?
ਇਹ ਤਾਂ ਸ਼ਰ ਸ਼ਰੇਆਮ, ਇੱਕ ਮਿੰਟ ਬਈ, ਸ਼ਰੇ ਸ਼ਰੇਆਮ ਹੀ ਆ ਬਈ।
ਜੀ।
ਇਹ ਤੇ ਚਲੋ ਐਮਐਲਏ ਸਾਹਿਬ ਵੀ ਰਲੇ ਵੇ ਆ, ਪ੍ਰਸ਼ਾਸਨ ਵੀ ਰਲਿਆ ਪਿਆ, ਤੇ ਆ ਤਾਂ ਹੀ ਪੰਚਾਇਤਾਂ ਔਖੀਆਂ ਹੋਈਆਂ ਤੇ ਰਾਹ ਰੋਕਿਆ ਲੋਕਾਂ ਦਾ ਸਾਡਾ ਜੀ ਕਰਦਾ।
ਜੀ। ਜੀ ਜੀ
ਇਸ ਦਰਅਸਲ ਧੱਕਾ ਗਾ।
ਬਿਲਕੁਲ ਜੀ, ਧੰਨਵਾਦ।
ਹਾਂ।